ਉੱਚਾ ਨੀਵਾਂ ਤੇ ਖੇਤ ਖਾਸਾ ਹੁੰਦਾ ਬਾਈ। ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਉੱਚਾ ਨੀਵਾਂ ਖੇਤ ਖਾਸਾ ਹੁੰਦਾ ਸਾਲਾ ਬਟਾਵੇਂ ਨਾਲ ਵੀ ਹੈ ਨਾ।
ਪੈਂਦਾ ਫਰਕ ਦਾ
ਫਰਕ ਪੈਂਦਾ, ਉਹ ਜੜ ਨਹੀਂ ਦਿਖਦੀ ਕੋਈ ਵੀ, ਮਾੜੀ ਮੋਟੀ ਜੜ ਜੀ ਦਿਖਦੀ ਨਹੀਂ ਹੈ ਨਹੀਂ ਇੰਨੀ ਹੈ।
ਹੂੰ ਛੇਦੇ ਫਰਕ ਆ ਸਾਰਾ। ਡਾਕਰ ਮਿੱਟੀ ਆ ਨਾ ਇਹ,
ਹਾਂ
ਰੋੜੇ ਦੱਸ ਦਿੰਦੇ ਆ।
ਚੱਲ ਇਹਦਾ ਖੇਤ ਸੁੱਕ ਗਿਆ ਤਾਂ ਹੁਣ ਜਿਹੜਾ ਪਹਿਲਾਂ ਰੌਣੀ ਕਰਿਆ, ਫਿਰ ਪਹਿਲਾਂ ਸੁੱਕੇ ਵਾਂਗ ਆਉਣ ਲੱਗਿਆ ਤਾਂ ਫਿਰ ਪਾਣੀ ਪਾਤੇ ਨਾ ਬਲਵੀਰ ਦੇ, ਪਾਣੀ ਪੈ ਗਿਆ ਦਰਸ਼ਨ ਤੇ, ਫਿਰ ਇਹਨੇ ਰੌਣੀ ਕਰਤਾ ਹਲੀ ਹੁਣ ਵੀ ਧੂੜ ਉੜਦੀ ਦੇਖ ਲੈ, ਧੁੱਪ ਦਾ ਬਹੁਤ ਫਰਕ ਹੈ।
ਹੂੰ ਧੁੱਪਾਂ ਫਰਕ, ਮੌਸਮ ਬਦਲ ਗਿਆ।
ਹਾਂ ਅਜਾ ਆਪਣੇ ਅੱਗੇ ਵਢਾਈ ਨਹੀਂ ਪਈ
ਹਲੇ ਕਣਕਾਂ ਖੜੀਆਂ ਹਲੇ।
ਅਜਾ। ਨਾ ਨਾ ਤੇਰੀਆਂ ਹਰੀਆਂ ਚਮਕਦੀਆਂ ਇੱਧਰ ਹਲੇ ਹਰਿਆ ਅੰਬਾਲੇ ਤੇ ਕਹਾ ਮਸ਼ੀਨਾਂ ਚੱਲਦੀਆਂ ਹੈ।
ਹੂੰ ਉਹ ਤਾਂ ਛੇਤੀ ਪੈਂਦੀ ਆ ਹਰਿਆਣੇ ਵੱਲ ਤਾਂ, ਹਰਿਆਣੇ ਵੱਲ ਛੇਤੀ ਪੈਂਦੀ ਆ,
ਅਜੇ ਹਾਂ
ਹਰਿਆਣੇ ਵੱਲ ਛੇਤੀ ਪੈਂਦੀ ਵਢਾਈ।
ਹੋਰ ਕਿਆ, ਆਹ ਮਸ਼ੀਨ ਬਹੁਤ ਚੱਲਦੀ ਜਿਹੜੀ ਉਹ ਚਰਖਾ ਚੱਲਦਾ, ਪਪੂਲਰ ਵਾਲਾ ਸਾਲਾ ਨੱਠਿਆ ਫਿਰਦਾ।
ਉਹ ਤਾਂ ਕਦੀ ਜ਼ਿਆਦਾ ਵਢਾਈ।
ਬੂਟੇ ਆਪਣੇ ਮੰਗਣੇ ਹੀ ਆ ਉੱਥੇ ਵੀ, ਇੱਕ ਆਪਣੇ ਬੂਟੇ ਨਾ ਇੱਕਣੇ ਬੂਟੇ ਆ।
ਆਹੋ, ਏਰੀਆ ਦਾ ਫਰਕ ਆ, ਉੱਥੇ ਏਰੀਆ ਨਾ ਬੂਟੇ ਵਾਲਾ।
ਹਾਂ ਹਾਂ ਕਹਿੰਦੇ ਅੱਗੇ ਪੰਜਾਬ ਤੇ ਬਹੁਤ ਆਉਂਦਾ ਜਮਨਾ ਨਗਰ ਵੀ ਪਪੂਲਰ ਪੰਜਾਬ ਵਾਲਾ,
ਹਾਂ ਹੁਣ ਅੱਛਾ।
ਹੁਣ ਕਹਿੰਦੇ ਘਟ ਗਿਆ ਕੁਛ। ਮੈਂ ਕਿਹਾ ਪੰਜਾਬ ਮਾ ਫੈਕਟਰੀਆਂ ਬਹੁਤ ਲੱਗ ਗਈਆਂ, ਅੱਗੇ ਫੈਕਟਰੀ ਜਾਂਦੇ ਉੱਥੇ ਤਾਂ ਨਾ, ਉਹ ਫੈਕਟਰੀਆਂ ਮਿੰਨੀ ਫੈਕਟਰੀਆਂ ਖਾਸੀਆਂ ਲੱਗ ਗਈਆਂ ਪੰਜਾਬ ਮਾ।
ਹਾਂ ਹੁਣ ਫੈਕਟਰੀ।
ਆ ਜਾਗਤ ਪਰ ਹੋ ਗਈ, ਅਸੀਂ ਤਾਂ ਕਈ ਉਹ ਹੈ ਜਿਹੜੀਆਂ ਬੜੀਆਂ ਜਿਕਣਾ ਉੱਥੇ ਸਿੰਘ ਕੋਲ ਇੱਕ ਬੜੀ, ਫਿਰ ਕਹਿੰਦਾ ਬਲਾਚੌਰ ਕਿੰਨੀ ਖਾਸੀ ਬੜੀ ਫੈਕਟਰੀ ਆ ਉਹ ਵੀ।
ਹੂੰ
ਪੈਕੇ ਹੀ ਬਹੁਤ ਲੱਗ ਗਈਆਂ ਉਰੇ ਹਨਾ। ਜਿਹੜਾ ਹਰਿਆਣੇ ਜਾਂਦਾ ਹਰਿਆਣੇ, ਜਿਹੜਾ ਉਰੇ ਸਿੱਟਦਾ ਉਰੇ ਸਿੱਟਦਾ ਹੈ ਕਿ ਨਹੀਂ? ਜੇ ਹਰਿਆਣੇ ਨੂੰ ਜਾਊਗਾ ਅਗਲਾ ਖਰਚਾ ਵੀ ਜ਼ਿਆਦਾ ਪੈਂਦਾ ਬਾਈ ਗੱਡੀ ਗੁੱਡੀ ਦਾ,
ਹੂੰ
ਫਰਕ ਤਾਂ ਹੈਗਾ ਹੀ ਆ। ਮੈਂ ਕਹਿੰਦਾ ਜੇ ਇੱਕ ਵਾਰੀ ਮਾਰਿਆ ਹੋਣਾ ਇਹਨੇ ਹਨਾ।
ਦੂਰ ਚੱਲਦਾ ਹੁਣ।
ਜਿਹੜੀ ਕਣਕ ਮੈਂ ਤੈਨੂੰ ਕੱਲ ਕਹਿੰਦਾ ਵੀ ਹਵਾ ਫਿਰ ਗਈ ਆ, ਉਹ ਕਣਕ ਝੱਲੀਆਂ ਬਾਈ, ਸੌਂ ਫੇ ਬਣੀ ਪਈ ਆ।
ਹੂੰ ਫਿਰ ਵੀ ਹੈ ਵਾ।
ਬੱਲ ਮੈਂ ਦਾਣਾ ਹੀ ਉਹੀ ਨਹੀਂ ਹੈਗਾ, ਐਂ ਸਾਲੀ ਦੱਬ ਹੁੰਦੀ ਹੈ ਜਿੱਕਣਾ ਗਲੋਗੜ ਹੁੰਦਾ, ਜੇ ਹਵਾ ਪਈ ਤਾਂ ਹੀ ਦੱਬ ਹੁੰਦੀ ਆ ਉਹ।
ਹੂੰ ਹੂੰ
ਦਾਣਾ ਮਰਿਆ ਪਿਆ। ਅੱਧਾ ਕਹਿੰਦਾ ਪਾਣੀ ਲਿਆ ਪਾਣੀ ਲਿਆ, ਕਾਲਾ ਕਹਿੰਦਾ ਮੈਂ ਮੈਨੂੰ ਲੱਗਦੀ ਕਾਲਾ ਮਿਲਦ ਨਹੀਂ ਆਇਆ ਹੁਣ ਅੱਜ। ਐਂ ਕਹਿੰਦਾ ਮੈਂ ਤੁਰ ਕੇ ਤੁਰ ਕੇ ਗਿਆ ਪਤਾ ਸਵੇਰ ਦਾ ਉਹ, ਪਰ ਕਿਆ ਪਤਾ ਖੜਾ ਹੀ ਹੋਣਾ, ਕਿਆ ਪਤਾ ਉੱਥੇ ਤੁਰਿਆ ਕੋਈ ਖੜ ਜਾਂਦਾ ਉਹ। ਲੈ ਫਾੜਾ ਪੀ ਲਾ, ਆਇਆ ਆਇਆ। ਇਹ ਤਾਂ ਖਾਸਾ ਲਾ ਦਿੰਦਾ ਯਾਰ ਇਹ ਹਨਾ, ਖਾਸਾ ਲਾਇਆ ਵਾ ਹੁਣ।
ਹੂੰ
ਦੇਖ ਉਹ ਉਹਦੇ ਕਿੰਨਾ ਗੱਭੇ ਨੀਵਾਂ ਸਾਲਾ, ਉਹਦੇ ਕਿੰਨਾ ਨੀਵਾਂ ਹੋਇਆ ਵਾ, ਆਹ ਨੀਵਾਂ ਹੋਇਆ ਵਾ ਗੱਭੇ।
ਪੱਕ ਦਾ ਇਹ ਵੀ ਕਰਨਾ
ਸਾਰੇ ਹੀ ਕਰਨਾ ਇਹਦਾ,
ਫੱਕ ਮੈਂ ਸੀਗਾ।
ਫਿਰ ਮਿਲ ਨੂੰ ਵੀ ਜਾਣਾ ਇਹਨੇ।
ਅੱਛਾ, ਦੇ ਹਿੱਟੇ ਨਹੀਂ ਆਇਆ।
ਕਿੱਥੇ ਲੈ ਖੜਾ ਉੱਥੇ ਜਾਂ ਰਾਤ ਨੂੰ ਖਾਊਗਾ ਖਾਲੀ ਤੜਕੇ ਤੁੜਕੇ ਨੂੰ, ਕਹਿੰਦਾ ਹੁਣ ਮੈਂ ਰਾਤ ਨੂੰ ਲੱਗ ਜਾਣਾ। ਠੀਕ ਆ ਫਿਰ ਹੈ ਮੱਕੀ ਵਧੀਆ
ਹੂੰ ਆ ਦੇਖ ਮੱਕੀ ਬਾਹਰ ਬਾਹਰ ਲਾ ਕੇ ਦੇ, ਅੰਦਰ ਕੇ ਦੇ।
ਇੰਨਾ ਫਰਕ ਪੈ ਜਾਂਦਾ।
ਚੱਬ ਖਰਾਬਾ ਚੱਬ ਖਰਾਬਾ ਹੀ ਹੁੰਦਾ ਡੰਗਰਾਂ ਦਾ। ਲੈ ਬੂਟਾ ਹੋਇਆ ਤਿੰਨ ਸਾਲ ਦੇ ਬੂਟੇ ਹੋ ਗਏ, ਮੈਂ ਕਹਿੰਦਾ ਇਹਨੂੰ ਚੌਥਾ ਲੱਗ ਗਿਆ ਹਨਾ, ਤਿੰਨ ਦਾ ਪੂਰਾ ਹੋ ਗਿਆ, ਚੌਥਾ ਲੱਗ ਗਿਆ।
ਆਹੋ ਹੁਣ ਤਾਂ। ਹੂੰ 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 ਹੂੰ
ਤਿੰਨ ਪੂਰੇ ਲੱਗ ਕੇ ਚੌਥਾ ਲੱਗ ਗਿਆ। ਨਹੀਂ,
ਦੋ ਲੱਖ ਤੀਹ ਲੱਗੇ। ਹਾਂ
ਦੋ ਪੂਰੇ ਹੋ ਗਏ, ਤੀਆ ਲੱਗ ਗਿਆ ਹਨਾ, ਦੋ ਪੂਰੇ ਹੋ ਗਏ, ਤੀਆ ਲੱਗਿਆ।
ਹੂੰ ਹੂੰ ਉਹ ਇੱਕ ਇੱਕ- ਉਹ ਵੀ ਇਕੱਠੇ ਹੀ ਲੱਗੇ।
ਦੋ ਸਾਲ ਗੰਨਾ ਹੋਣਾ, ਮੱਕੀ ਬੀਜਤੀ। ਉਹ ਵੀ ਉਹ ਆਰਾ ਇਕੱਠੇ ਲੱਗੇ ਦੇ
ਬਾਕੀ ਦੋ ਉਹ ਹੋਇਆ ਤੀਹ ਸਾਲ ਦਾ ਬੂਟਾ ਹੈ।
ਤੀਏ ਸਾਲ ਚ ਹੈ। ਆਓ ਦੋ ਪੂਰੇ ਹੋ ਗਏ ਸਾਹਮਣੇ, ਤੀਆ ਲੱਗ ਗਿਆ।
ਤੇ ਬੂਟਾ ਵਧੀਆ ਖੜਾ ਵੀ।
ਹੂੰ ਠੀਕ ਆ ਬੂਟਾ
ਐਸਾ ਪਟਾ ਹੋਣੇ ਵੀ ਜੇ ਸਾਲ ਸਾਈਜ਼ ਵਧੀਆ ਸਾਲ ਸਾਈਜ਼ ਇੱਕ ਸਾਲ ਹੋਰ ਆ ਬਸ।
ਹੈ ਬਸ ਇੱਕ ਸਾਲ ਮੈਂ ਪੂਰਾ ਹੋ ਜਾਣਾ ਇਹਨੇ, ਹੁਣੀ ਦੇ ਦੋ ਸਾਲ ਦਾ ਪੂਰਾ ਬਣਿਆ ਪਿਆ।
ਹੂੰ ਹੁਣ ਹੀ ਬਣਿਆ ਵਾ।
ਸਾਈਡਾਂ ਤਾਂ ਬਣੇ ਪਏ ਆ ਨਾ, ਵਿੱਚ ਵੀ ਬਣੇ ਪਏ ਆ। ਲੈ ਫੁੱਲ ਤਾਂ ਭਰ ਕੇ ਚੱਲਦਾ ਨਾ
ਉੱਚਾ ਹੋਣਾ ਆ। ਨਹੀਂ ਮੈਂ ਪਾਸਾ ਉੱਚਾ ਪਰਲਾ ਉਰੇ ਛੱਡਦਾ ਮਿੱਟੀ ਲਿਆ ਕੇ।
ਉਹ ਉੱਥੇ
ਹੂੰ
ਉੱਥੇ। ਮੇਰੀ ਗੱਲ ਸੁਣ ਲੈ, ਫਿਰ ਗੱਬੇ ਨੇ ਇਹ ਨਾ ਘੇਰੇ ਦਾ ਮਾਰਿਆ ਹੋਣਾ, ਫਿਰ ਗੱਬੇ ਨੀਵਾਂ ਹੁੰਦਾ ਗਿਆ ਹੋਣਾ। ਆ ਵੀ ਆਦੇ ਗੱਬੇ ਨੀਵਾਂ ਹੋਇਆ ਵਾ, ਘੇਰੇ ਦਾ ਮਾਰ ਦੇਣਾ, ਗੱਬੇ ਨੀਵਾਂ ਹੋ ਜਾਂਦਾ। ਅੱਜ ਤਾਂ ਉਹਨੇ ਰੂਟਾ ਸੁਹਾਗਾ ਮਾਰ ਕੇ ਰੂਟਾ ਬੀਟਰ ਮਾਰਤਾ, ਪਹਿਲਾਂ ਸੁਹਾਗਾ ਹੀ ਮਾਰਿਆ ਉਹਨੇ, ਫੇਰ ਰੂਟਾ ਬੀਟਰ ਮਾਰਿਆ, ਉਹਦਾ ਬਹੁਤ ਫਰਕ ਪੈ ਗਿਆ ਹੋਣਾ। ਸੈਂਟਰ ਸਾਰੇ ਹੀ ਨੀਵਾਂ ਆ ਗਿਆ, ਇਹ ਤਾਂ ਲੱਗੂਗੇ ਜਾਂ ਤਾਂ ਦਿਨ ਛਿਪ ਜਾਣਾ ਇਹਨੂੰ ਫਿਰ।
ਲੱਗੂ ਡਿਆ।
ਹੈਂ
ਹੂੰ
ਅੱਠ ਨੌ ਵਜੇ ਚੱਲ ਜਾਵੇ ਕਰਕੇ ਜਾਵੇ, ਉਹਦਾ ਵੀ ਗੰਨਾ ਲੇਟ ਹੁੰਦਾ ਬਾਈ ਹੁਣ, ਹੈ ਕਿ ਨਹੀਂ?
ਤਾਂ ਲੇਟ ਹੈ ਬਜਾਈ।
ਲੇਟ ਤਾਂ ਹੁਣ ਆਪਣੇ ਆਪ ਤਾਂ ਹੁਣ ਕਿਸੇ ਦੀ ਇਹ ਤਾਂ ਜੈਬ ਸਾਹਿਬ ਜੀ ਉਹਦੇ ਨਾਲ ਕਰੀ ਲੇਟ ਹੀ ਨਹੀਂ, ਕੱਦਾ ਬੀਦਣ ਦੇ ਨੇ ਸਾਹਿਬ ਜੀ ਉਹਦੇ ਨਾਲ ਕਰੀ ਲੇਟ ਹੀ ਨਹੀਂ।
ਉਹ ਉੱਥੇ ਉਹ ਖਾਲੀ ਹੋ ਗਿਆ ਹੁਣ ਉੱਪਰ। ਆਹ ਉੱਚਾ ਆ ਉਹਦੇ ਉਹਦੇ ਤੇ ਭਰ ਹੋਣ ਲੱਗਿਆ।
ਲੈ ਫੜ ਆਇਆ।
ਖੇਤ ਪਲਟਾਵੇਂ ਵਾਲੇ ਹਿੱਲਿਆ ਵੀ ਬਹੁਤ ਆ।
ਹਾਂ ਗਲਾਸ ਤੇ ਕਿਆ ਕਰਾਉਣਾ ਹੈ?
ਪਾਣੀ ਗਲਾਸ ਨਹੀਂ ਲਿਆਇਆ।
ਗਲਾਸ ਤੇ ਕਿਆ ਕਰਾਉਣਾ ਤਾਂ ਹੁਣ
ਹਿੱਲਿਆ ਵੀ ਬਹੁਤ ਆ, ਖੇਤ ਹੀ ਬਹੁਤ ਲਾਇਆ ਵਾ।
ਖੇਤ ਹੀ ਨਾ ਘੇਰੇ ਤੋਂ ਮਾਰਿਆ ਲੱਗਦਾ ਮੈਨੂੰ। ਗੱਬਾ ਨੀਵਾਂ ਨਹੀਂ ਹੈਗਾ, ਆਹ ਦੇ ਗੱਬਾ ਨੀਵਾਂ ਉਹ
ਬਹੁਤ ਨੀਵਾਂ ਏ।
ਫਿਰ ਉਹੀ ਗੱਲ ਆ, ਹਿੱਲ ਗਿਆ ਖੇਤ ਸਾਰੇ ਹੀ।
ਪਤਾ ਨੀ ਕਿੱਧਰ ਨੂੰ ਮਾਰਿਆ।
ਅਸਲ ਮੈਂ ਨਾ ਹੋਰ ਕੰਮ ਕਰੇ, ਮੈਂ ਕਹਿੰਦਾ ਇਹ ਗੱਬੇ ਦੇ ਸਟਾਰਟ ਕਰੇ ਖੇਤ ਨੂੰ, ਹਨਾ ਵੀਰ? ਹਾਂ ਆਏ ਗੈਲੇ।
ਇੱਕ ਸਾਈਡ ਤੇ ਕਰੇ ਜਿੱਧਰ ਮਰਜੀ।
ਹਾਂ
ਹਾਂ, ਉਹ ਸਿਮਰਨ ਮਾਰਦਾ ਏ, ਘੰਟੇ ਚ ਕੀਲਾ ਹੋ ਜਾਂਦਾ ਪਲਟਾਵੇਂ ਵਾਲਾ ਵੀ।
ਵਾਹੋ ਫਿਰ ਆਓ ਜੇ ਗੱਬੇ ਸਿਰੇ ਸਾਈ ਡੂੰਘਾ ਕਰਤਾ ਫਿਰ ਗੱਬੇ ਮਿੱਟੀ ਨਹੀਂ ਗਿਰਨੀ, ਸਾਰੇ ਖੇਤ 'ਚ ਗੱਬੇ ਮਿੱਟੀ ਗਿਰਨੀ ਆ ਫਿਰ।
ਘੁਮਾ ਕੇ ਮਿੱਟੀ ਗਿਰਦੀ ਆ, ਜੇ ਸਾਈਡ ਹੋਊਗੀ ਸਾਈਡ ਕਰਾ ਘੁੰਮੀ ਜਾਂਦਾ ਐ, ਘੇਰੇ ਦਊ ਭਰੀ ਜਾਂਦਾ ਏ।
ਆ ਆ ਦੇਖ ਉੱਥੇ,
ਗੱਬਾ ਕਿੱਥੇ ਤੇ ਭਰੂੰਗਾ ਤੂੰ?
ਆਹ ਦੇਖ ਕਿੰਨਾ ਡੂੰਘਾ ਗੱਬੇ, ਇਹਨੇ ਗੱਬੇ ਡੂੰਘਾ ਕਰ ਲਿਆ ਹੈਨਾ।
ਮਿੱਟੀ ਦਾ ਪਾਤੀ ਸਾਰੀ ਮੈਂ
ਸਾਈਡਾਂ ਉੱਚ, ਸਾਈਡਾਂ ਇਹਦੀਆਂ ਉੱਚੀਆਂ ਹੋ ਗਈਆਂ।
ਸਾਈਡਾਂ ਉੱਚੀਆਂ ਚਾਰੇ ਪਾਸੇ।
ਹਾਂ
ਫਾਲੇ ਤੇ ਅੰਮ ਫਾਲੇ ਲਿਆ ਹੁਣ ਆਉਂਦਾ ਕਹਿੰਦਾ ਤੁਰਿਆ ਹੋਇਆ।
ਆ ਗਿਆ। ਹਾਂ
ਹੂੰ
ਆ ਦੇਖੋ ਉਹਦੇ ਕਿੱਥੇ ਕਿੰਨਾ ਕਿੰਨਾ ਨਹੀਂ ਗੱਬੇ।
ਉਹ ਨੀਵਾਂ ਜੀ ਉੱਥੇ ਕਰਾ ਹੋਣੇ ਭਰ ਭਰ ਕੇ। ਆ ਤਾਂ ਭਰਤਾ ਸਾਰਾ ਮੈਂ,
ਹੁਣ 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 ਪਰ ਲਾ
ਉਹ ਹੁੰਜਾ ਨੀਵਾਂ ਥੋੜਾ ਜਿਹਾ। ਹਾਂ ਉਹ ਯਾਰ ਮਿੱਟੀ ਜਾ ਹੁਣ ਕਰਾ ਬਰਾਬਰ ਚੱਲਣਾ, ਭਰ ਦੇਣਾ ਉਹਨੂੰ ਸਾਰਾ ਹੀ। ਮਾਂ ਮਾੜੇ ਜਿਹੇ ਫਾਲੇ ਲਿਆਵੇ ਇੱਕ ਵਾਰ, ਫਾਲਿਆਂ ਨਾਲ ਚੱਕ ਦੂੰਗਾ ਥੋੜੀ ਥੋੜੀ, ਸਾਈਡਾਂ ਪਾ ਦੂੰਗਾ ਫਿਰ।
ਫਿਰ ਇਹਨੂੰ ਬਾੜ ਦੇ ਇੱਧਰ ਹਲੇ ਨੂੰ।
ਉਹੀ ਤੇ ਚੱਲ ਜਾਣਾ, ਉਹ ਦੇਖੀ ਤੇ ਚੱਲ ਜਾਣਾ ਵੀ।
ਹਾਂ
ਹੂੰ
ਕਹਿੰਦਾ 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 ਕਿੰਨਾ ਲੰਬਰ ਚੱਲ ਗਿਆ।
ਪਤਾ ਨਹੀਂ ਕਿੰਨਾ ਹੋਇਆ, ਰਾਤ ਨੂੰ ਨੂੰ ਆਊਗਾ ਆਪਣਾ ਨੰਬਰ।
ਹਾਂ ਰਾਤ ਨੂੰ ਤਾਂ ਤੜਕੇ ਨੂੰ ਆਊ,
ਹੂੰ ਢਾਈ ਤਿੰਨ ਵਜੇ।
ਢਾਈ ਤਿੰਨ ਵਜੇ ਆਊਗਾ। ਹੁਣ ਕਰਕੇ ਹੀ ਜਾਈਦਾ ਸਾਰਾ
ਹੂੰ
ਪਾਣੀ ਛਾਵਾਂ ਰੱਖ ਲੈ ਇੱਥੇ ਕਿਤੇ।
ਪੈਟਰੋਲ ਵਾਲੀ ਬੋਤਲ ਹੈ, ਕਿੱਥੇ ਲਿਆ ਭਰ ਕੇ?
ਬਾਤ ਕਰ ਪੈਟਰੋਲ ਵਾਲੀ ਬੋਤਲ, ਫਰਿੱਜ ਵਾਲੀ ਬੋਤਲ ਹੈ ਇਹ।
ਦੇਖੀ ਸਮੈਲ ਲੈ ਕੇ,
ਢੱਕਣ ਢੱਕਣ ਮੈਂ ਹੋਰ ਬੋਤਲ ਦਾ ਲਿਆਇਆ। ਹਾਂ ਢੱਕਣ ਦੇ ਢੱਕਣ ਦੇ ਉਹ ਢੱਕਣ ਢੱਕਣ ਦੂਈ ਬੋਤਲ ਆ ਗਿਆ ਹੁਣ।
ਦੇਖੀ ਉਹ ਸਮੈਲ ਲੈ ਕੇ। ਮੈਂ ਕਹੀ ਜਾਂਦਾ ਮੈਂ ਬੋਲਟ ਦੀ ਸਮੈਲ ਆਉਂਦੀ ਆ ਕਿਤੇ,
ਡੀਜ਼ਲ ਨਾਲ ਤਾਂ ਪੈਟਰੋਲ ਠੀਕ ਹੀ ਹੈ।
ਹੈਗੀ ਆ ਨਾ ਪੈਟਰੋਲ ਦੀ।
ਦਿਖਾਈ ਦਿਖਾਈ ਨਾ
ਡੀਜ਼ਲ ਵੀ।
ਪੈਟਰੋਲ ਹੈ ਮਗਰੈਲ ਵਾਲਾ, ਪੈਟਰੋਲ ਵਾਲਾ ਯਾਰ।
ਲੈ ਕਿਹੜਾ ਬਾਤ
ਢੱਕਣ ਦੱਸ ਕਿਹੜੀ ਬੋਤਲ ਦਾ ਲੈ ਚੱਕ ਕੇ ਲੈ ਡੀਜ਼ਲ। ਇਹ ਇਹਦਾ ਕਿਆ ਪਤਾ, ਇਹਦਾ ਦਵਾਈ ਵਾਲਾ ਲਾ ਲਿਆਉਂਗਾ ਦੂਆ, ਮਾਰ ਦੂੰਗਾ ਮੈਨੂੰ।
ਆ। ਮੈਂ ਸਦਾਈ ਹੈ ਵੀ ਸਾਲੇ
ਆਹ ਤੇ ਹੁਣ ਸਦਾਈਆਂ ਵਾਲੀ ਕੰਮ ਕਰਕੇ ਆਇਆ ਹੋਇਆ
ਉਹ ਸਾਲੇ ਬੋਤਲ ਮਾ ਪੈਟਰੋਲ ਹੀ ਪਊਗਾ, ਦੂਈ ਦਵਾਈ ਤਾਂ ਨਹੀਂ ਪਾਉਣ ਲੱਗੇ ਇਹਦੇ ਮਾਂ।
ਆ। ਢੱਕਣ ਤੇਰਾ ਕਿਆ ਪਤਾ ਏ, ਕਈ ਵਾਰ ਲਾ ਲੈਂਦੇ ਆ ਦਵਾਈ, ਕਿਆ ਪਤਾ ਹੁੰਦਾ।
ਮੈਂ ਠੰਡੇ ਵਾਲੀ ਬੋਤਲ ਦੇਖ ਕੇ ਖੋਲ ਲਿਆ ਪਰਾਂ ਤੇ। ਲੈ
ਹਾਂ
ਮੈਂ ਫਰਿੱਜ ਵਾਲੇ ਬੋਤਲ ਚੱਕੀ ਢੱਕਣ ਦੂਈ ਬੋਤਲ ਦਾ ਲਾ ਲਿਆ, ਪੈਟਰੋਲ ਵਾਲੀ ਬੋਤਲ ਰੱਖੀ ਦੀ ਨਹੀਂ ਹੋਣੀ ਉਧਰ, ਢੱਕਣ ਉਹਦਾ ਲਾ ਲਿਆ ਮੈਂ।
ਦੂਆ ਚੜਾ ਦੂਗਾ ਗੱਡੀ ਬੰਦੇ ਨੂੰ। ਮੁੰਡਾ ਐਂਦਾ ਮੈਂ ਕਿਤੇ ਇਹਦਾ ਬੋਲਟ ਦੀ ਸਮੈਲ ਆਉਂਦੀ ਆ ਪੈਟਰੋਲ ਦੀ।
ਇੰਨੀ ਵੀ ਨਹੀਂ ਆਉਂਦੀ ਜਿੰਨਾ ਤੂੰ ਰੌਲਾ ਪਾਉਂਦਾ ਹੈ।
ਪੁੱਛ ਲੈ ਅੱਗੇ ਨੇ ਪੀਤਾ ਨਹੀਂ
ਗੱਗੇ ਮਾੜੀ ਮੋਟੀ ਆਈ ਐ, ਜਿੰਨੀ ਕਹਿੰਦਾ ਉਨੀ ਤਾਂ ਨਹੀਂ ਆਈ।
ਆਉਂਦੀ ਆ।
ਢੱਕਣ ਕੁੜੀ ਢੱਕਣ ਨੂੰ ਕਿੰਨਾ ਉਸਾ ਜ਼ਿਆਦਾ ਉੱਡ ਜਾਂਦਾ ਇਹ।
ਪੀਲਾ ਆ ਚੱਕਣੀ ਆ ਹਜੇ ਮਿੱਟੀ ਬਹੁਤ ਨੀਵਾਂ ਕਰ ਦੂੰਗਾ, ਤੂੰ ਚੱਕ ਕੇ ਲਿਆਉਂਗਾ ਇਹਨੂੰ।
ਲੈ ਮਰੀ ਜਾਂਦਾ ਗੱਲਾਂ।
ਮਾਰਾ ਇੰਨੇ ਮੈਂ ਦੇਖਾਂ,
ਦੇਖ ਲਾ ਮਾਰ ਲਾ, ਅਸੀਂ ਤਾਂ ਤੈਨੂੰ
ਮੈਂ ਲੇਟ ਹੋ ਜਾਣਾ ਨਹੀਂ ਬਹੁਤ, ਮੈਂ ਹਲੇ ਉੱਧਰ ਨੂੰ ਜਾਣਾ ਜਾ ਕੇ ਆਦਾ।
ਜਾ ਜਾ ਮਾਰ ਲੈ ਮਾਰ ਲੈ ਕਾਹ ਨਾ ਜਾ।
ਠੀਕ ਬੋਤਲ ਹੀ ਪਾਤੀ
ਥੋੜੀ ਉਹ ਥੋੜੀ ਜਗ੍ਹਾ ਪੈਰਾਂ 'ਚ ਰੱਖ ਲੈ ਤੈਨੂੰ।
ਏਜੰਸੀ ਵਾਲਿਆ, ਏਜੰਸੀ ਵਾਲਿਆਂ ਨੇ ਲਾ ਕੇ ਦਿੱਤਾ।
ਮੈਂ
ਮੈਂ ਦੇਖ ਇੱਧਰ ਬੋਤਲ ਵੀ ਨਹੀਂ ਪੈਂਦੀ ਵਿੱਚ,
ਮੇਰੀ ਗੱਲ ਸੁਣ ਲਾ, ਉਹ ਉਰੇ ਰੱਖ ਲੈ ਛਾਵਾਂ,
ਲੋੜੇ ਨਹੀਂ।
ਇੱਥੇ ਤਾਂ ਗਰਮ ਹੋਣੇ ਅੱਗ ਵਰਗਾ।
ਇਹਨਾਂ ਦਾ ਵਾਟਰ ਕੂਲਰ ਰੱਖ ਉੱਪਰ, ਵਾਟਰ ਕੂਲਰ ਪਿਆ ਵੀ ਉੱਪਰ ਰੱਖ ਲੈ, ਰੱਖ ਲਿਆ ਆਉਂਦਾ ਹੋਇਆ। ਪਾਣੀ ਦੀ ਜ਼ਿਆਦਾ ਲੱਗਦੀ ਉਹ ਰੋਹੀ ਆ ਗਈ ਹੁਣ। ਪਾਣੀ ਦੀ ਖਿਚਾਈ ਤਾਂ ਬਹੁਤ ਆ ਹੁਣ। ਚੱਲ ਚੱਲ ਚੱਲ। ਓਏ ਉਹ ਮੈਂ ਕਹਿੰਦਾ ਸਾਹਿਬਜੋਤ ਨੇ ਵੀ ਉਹੀ ਕਰਿਆ, ਬੀਜੇ ਬਣਾਉਣਾ ਉਹਨੇ, ਉਹਨੇ ਵੀ ਉਹ ਬੀਜੇ ਬਣਾਉਣਾ ਹੋਣਾ ਜਵੀ ਦਾ, ਜਵੀ ਉਹ ਬੀਜੀ ਵੀ ਆ ਜਵੀ ਉਹ ਬੀਜੇ ਬਣਾ ਦੇ, ਬਹੁਤ ਦਾ ਬਣੂਗਾ, ਮਾੜੀ ਜਵੀ ਹੈ ਯਾਰ।
ਹੂੰ,
ਬੱਟ ਬਹੁਤ ਹੋਊਗਾ ਅੱਗੇ ਹਨਾ।
ਬਹੁਤ ਜ਼ਿਆਦਾ।
ਅੱਜ ਦੱਖਣ ਚੱਲਦਾ ਸਾਲਾ, ਅੱਗ ਲੱਗੀ ਪਈ ਐ। ਤੂੰ ਐਂ ਦੇਖ ਲੈ, ਪੱਖੇ ਵੀ ਪੱਖੇ ਥੋੜੇ ਅਸਰ ਨਹੀਂ ਕਰਦੇ,
ਬਹੁਤ। ਹੂੰ, ਗਰਮੀ ਬਹੁਤ ਆ।
ਬਹੁਤ ਗਰਮੀ ਅੱਜ। ਅੱਛਾ ਹੁਣ ਦੇਖ ਲੈ ਤੂੰ, ਇਹਨੇ ਹੁਣ ਜਿੰਨਾ ਚਿਰ ਕਣਕਾਂ ਟੁੱਕਣੀ ਹੁੰਦੀ ਆ ਆਹੀ ਕੰਮ ਰਹਿਣਾ ਸਾਲਾ। ਦੱਖਣ ਆ ਗਿਆ ਕਿਤੇ ਨੇ, ਗਰਮੀ ਹੋਊਗੀ, ਆਹੀ ਕੁਛ ਰਹਿਣਾ। ਲੋਕਾਂ ਚਕੰਨੇ ਕਰਕੇ ਰੱਖਣੇ ਨੇ ਹੈ ਐ ਸੁੱਖ ਸਾਧਨਾ ਚੱਕੋ ਜਿਵੇਂ ਇਸੋ ਪੂਲਰਾਂ ਮਾ ਕਣਕ ਬਹੁਤ ਆ ਬਾਈ, ਮੀਂਹ ਮੂੰਹ ਨਾ ਪਵੇ ਹੁਣ ਤਾਂ ਚਾਹੀਦਾ ਹੀ ਨਹੀਂ ਮੀਂਹ। ਜਿਹੜੀ ਪੂਲਰਾਂ 'ਚ ਕਣਕ ਹੈ, ਜੇ ਕਿਤੇ ਮੀਂਹ ਪੈ ਜਾਵੇ ਵੱਢੀ ਵੀ, ਪਰ ਪਰ ਇਹਨੂੰ ਧੁੱਪ ਨਹੀਂ ਲੱਗਦੀ ਹੈ। ਹੁਣ ਤਾਂ ਰੱਬ ਸੁੱਖ ਸਾਧਨਾ ਚੱਕ ਲੈਣ ਦੇਵੇ ਬਸ। ਬੂਟਾ ਬਹੁਤ ਆਪਣੇ ਯਾਰ। ਜਿਹੜਾ ਜੰਗਲ ਨੂੰ ਜੰਗਲ ਪੱਟਣ ਲੱਗੇ ਵੇ, ਉਸ ਤੋਂ ਬਹੁਤ ਵੀਡੀਓ ਚੱਲਦੀ ਉਹਦੀ, ਬਹੁਤ ਜਾਨਵਰ ਯਾਰ ਤਾਂ ਥੋੜੇ ਆਲੇ ਨੱਠੇ ਭੜ ਕੇ ਫਿਰਦੇ ਵਿਚਾਰੇ।
ਮੈਂ ਨੀ ਦੇਖੀ ਕਿਹੜੀ ਵੀਡੀਓ
ਹੈਗੀ ਆ ਯਾਰ ਇੱਕ ਬਹੁਤ ਆਉਂਦੀਆਂ ਯਾਰ ਇਹਦੇ ਪਰ।
ਹੋਣੀ ਮੈਂ।
ਐ ਤੇਰੇ ਬਾਰਾਂ ਸਿੰਘੇ ਕਾ ਦੂਏ ਥਲੇ ਹਾਥੀ ਹਾਥੀ ਵੀ ਵਿਚਾਰੇ ਸ਼ੇਰ ਜਿੱਤੇ ਪਿੰਡ ਸਾਲੇ ਸ਼ਹਿਰ ਮਾ ਪੜ ਕੇ ਜਾ ਕੇ ਉਹ ਤਾਂ ਡਾਰਾਂ ਦੀਆਂ ਡਾਰਾਂ, ਪਤਾ ਨਹੀਂ ਕਿੰਨੇ ਚਾਰ ਸੌ ਪਤਾ ਨਹੀਂ ਕਿੰਨਾ ਕਿੱਲਾ ਦੱਸਦੇ ਤੇ ਕਹਿੰਦੇ, ਪਤਾ ਨਹੀਂ ਜੰਗਲ ਦਾ ਤਾਂ ਉਹ ਚਾਰ ਸੌ ਕਿੱਲੇ ਕਾ ਵੱਧੇ ਹੋਣਾ, ਚਾਰ ਸੌ ਕਿੱਲਾ ਕੁਝ ਨਹੀਂ ਹੈਗਾ, ਵੱਧ ਹੋਊਗਾ। ਜਿਹੜੇ ਇੰਨੇ ਜਾਨਵਰ ਉੱਥੇ ਤੇ ਨਿਕਲੇ ਆ ਬਾਹਰ। ਆਇਆ ਬੜਾ ਲਿਆਉਂਦਾ ਪਾ ਕੇ ਇਹਨੇ ਧਾਰ ਕਰਨੀ ਇਹਦੀ ਵੀ ਬੜਾ ਟਰੈਕਟਰ ਪਾ ਲਿਆ ਤੂੰ ਹੈਂ।
ਯਾਰ ਫਲਿਆਂ ਨਾਲ ਵੀ ਯਾਰ ਨਿਕਲਦੀ ਨਿਕਲ ਕੇ ਠੀਕ ਹੈ।
ਠੀਕ ਹੈ। ਕਿੱਧਰ ਹੈ ਜਿਹੜਾ ਇਹਨਾਂ ਦਾ ਪਾਣੀ ਲਾਤਾ।
ਸਾਈਡਾਂ ਹੀ ਮਾਰਨਾ ਪੈਣਾ ਇਹਨੂੰ, ਇਹ ਸਾਈਡਾਂ ਸਾਈਡਾਂ ਹੀ ਹੈ, ਬਾਕੀ ਤਾਂ ਵਿੱਚ ਤਾਂ ਸਾਰੇ ਜਾਣਾ ਇਹਦਾ, ਸਾਈਡਾਂ ਸਾਈਡਾਂ ਵਿੱਚ ਹੀ ਆ। ਇਹ ਵੀ ਮਿਲਤੇ ਹੁਣ ਆਇਆ ਸਵੇਰ ਦਾ ਗਿਆ ਵਾ ਸਾਜਰੇ ਦਾ, ਕੱਲ ਪਰਸੋਂ ਦਾ ਕਹੀ ਜਾਂਦਾ ਕਰਦੇ ਕਰਦੇ ਮੈਂ ਸੁੱਕ ਲੈਣ ਦੇ, ਸੁੱਕੇ ਦਾ ਫਾਇਦਾ ਹੀ ਹੈ।
ਠੰਡਾ ਪਾ ਲਾ ਫਿਰ ਪੀ ਲਈ ਕਾ ਘਟੋ।
ਹੈ ਹੁੰਦਾ ਬੱਲਦੀ ਦਾ
ਸ਼ਾਮ ਆ ਬਹਿਣ ਜੀ ਕਰਦਾ ਹੁਣ ਤਾਂ ਧੁੱਪਾਂ ਮੈਂ ਖੜਨ ਦਾ।
ਛਾਵਾਂ ਦਾ ਤਾਂ ਕੁਛ ਨਾ ਪੁੱਛ ਤੂੰ ਹੁਣ, ਛਾਵਾਂ ਦਾ ਬਥੇਰੀ ਆ ਮਹਾਰਾਜ ਦੀ ਕਿਰਪਾ ਆਪਣੇ, ਜਿੱਥੇ ਮਰਜੀ ਬਹਿ ਜਾ ਛਾਵਾਂ।
ਹੂੰ ਹੂੰ
ਛਾਵਾਂ ਤੇ ਸਾਲੀ ਬੈਠੇ ਨੂੰ ਤਾਂ ਰੂਹ ਕਰਦੀ ਸਾਲੀ, ਹਵਾ ਚੱਲੇ, ਹਵਾ ਚੱਲਦੀ ਨਹੀਂ।
ਬੁਰਾ ਬੰਦ ਆ
ਪਪੂਲਰ ਦਾ ਬਹੁਤ ਵੀ ਜ਼ਿਆਦਾ ਗਰਮੀ ਲੱਗਦੀ ਹੈ, ਬਹਿ ਜਾਂਦੇ ਜੇ ਹਵਾ ਨਾ ਚੱਲੇ ਫਿਰ ਗਰਮੀ ਲੱਗਦੀ ਸਾਲੀ।
ਬੜਦਾ ਹੀ ਆਉਂਦੀ ਆ।
ਹੋਰ ਕੀ
ਬਣਾਊਗਾ ਜਾਨ ਅੱਜ ਮਹਿੰਦਰ ਦੀ।
ਹੈ ਕਾਲਾ
ਖੋਲ ਕੇ ਸਾਰੇ ਫਾਲੇ ਖੋਲ ਲਾ ਹੁਣ।
ਸਾਰੇ ਗੋਲ ਕਿੱਥੇ ਕਿੱਥੇ ਨੂੰ ਜਰਾ ਉਹ ਹੈ ਫਿਰ ਘੱਟ ਲੱਗੂਗੇ ਜੇ ਹੁਣ ਹੈ ਸਵਾ ਚੱਕ ਪੰਜਾਹ ਕਿਲੋ ਚੱਕਣੇ ਆਪਾਂ ਕੁਆਂਟਲ ਰੱਖੂਗੇ ਫਿਰ ਫਿਰ ਕੀ ਕਰੂਗਾ ਉਹ, ਲੱਤਾਂ ਬਾਈ ਫੁੱਲੂ ਦੀਆਂ ਹੈ ਕਿ ਨਹੀਂ?
ਖਿੱਚ ਲੈਣਾ ਆਪਾਂ ਪੰਦਰਾਂ ਨਾ। ਹੂੰ
ਠੀਕ ਹੈ। ਹੁਣ ਹੁਣ ਵੀ ਗਿਆਰਾਂ, ਇਹ ਪੰਦਰਾਂ ਹੈ, ਪੰਦਰਾਂ ਇਹ ਹੁਣ ਤਾਂ ਵੀ ਹੁਣ ਮੈਂ ਕਹਿੰਦਾ ਗਿਆਰਾਂ ਚੱਲਦੇ ਸਮਝ ਲੈ, ਦੋ ਦੋ ਚੱਕੇ ਵੇ ਨੇ, ਗਿਆਰਾਂ ਚੱਲਦੇ ਆ।
ਕਿੰਨੇ? ਸੱਤ ਆ, ਸੱਤ ਚਾਰ ਕੇ ਪੰਦਰਾਂ ਹੋਇਆ।
ਕਿਆ ਹੋ ਗਿਆ ਹੁਣ? ਉਹ ਪੀ ਲੋ ਠੰਡਾ, ਗਰਮ ਹੋ ਜਾਣਾ ਹੈ। ਐਵੇਂ ਨਾ ਪੀ ਲੋ ਪਹਿਲਾਂ, ਗਰਮ ਹੋ ਜਾਣਾ ਇਹਨੇ, ਐ ਨਾ ਗਰਮ ਹੋ ਜਾਣਾ।
ਹੈ ਉਹਨੂੰ ਬੁਲਾ
ਬਰਾਬਰ ਸਾਲੇ ਨੂੰ ਉਹ ਕਹ ਸੁਣਦਾ ਸਾਲਾ।
ਓਏ।
ਹਾਂ ਤੇਰੀ ਅੱਗ ਸੁਣ ਲੂਗਾ ਉਹ।
ਪਹਿਲਾਂ ਮੈਂ ਫੋਨ ਇੰਨੇ ਕਰ ਲਏ ਸਾਲੇ ਨੂੰ ਵੀ ਚਾਹ ਪੀਣੀ ਕਿਆ ਲਿਆਵਾਂ ਦੱਸ। ਫੇਰ ਆ ਕੇ ਜੋ ਉੱਥੇ ਆ ਗਿਆ ਜਦ ਫੋਨ ਆਇਆ ਕਹਿੰਦਾ ਹਾਂ
ਹੂੰ ਨਾ ਟਰੇਲਾ ਭਾ ਕਿੰਨਾ ਭਰਨਾ ਹੈ।
ਆ ਭਰਨਾ ਸਾਡੂ ਨੇ ਯਾਰ।
ਹੂੰ
ਸਾਡੂ ਕਹਿੰਦਾ ਟਰਾਲਾ ਟਨ ਮਾਰ ਲੈ। ਸਿੱਕਾਲ ਬਾਈ ਸਾਰਿਆਂ ਨੂੰ ਹੈ।
ਘੱਟ ਹੋ ਗਿਆ ਸਾਰੇ ਸਾਰੇ ਘੱਟ ਹੋ ਗਿਆ।
ਹਾਂ ਘੜ ਹੋ ਜਾਣਾ। ਮੈਂ ਚਲੋ ਕਰ ਰਸ ਦੋ ਸੌ ਸਵਾ ਦੋ ਸੌ ਟਰਾਲੀ ਹੈਗੀ।
ਇਹ ਰਸ਼ ਕਿੰਨਾ ਕਾ ਘਟ ਗਈ ਹੁਣ? ਹੈਂ ਵਧੀਆ ਘਟ ਗਈ ਯਾਰ।
ਹਾਂ ਸਾਢੇ ਤਿੰਨ ਸੌ ਦੀ ਪਹਿਲਾਂ।
ਸਾਡਾ ਤਾਂ ਤੜਕੇ ਜੋ ਨੰਬਰ ਆਊ ਸਾਡਾ ਨਾ।
ਹਾਂ ਬਿੰਦਰ ਲੇਟ ਹੋ ਗਿਆ ਹਾਲੇ ਤੱਕ, ਹੁਣ ਤੂੰ ਉਤਰਿਆ ਹੋਣਾ।
ਹੂੰ ਫਿਰ ਜੇ ਫਿਰ ਪੰਜ ਬਾਅਦ ਦਿੱਕਤ ਹੁੰਦਾ ਹੈ।
ਹੋਰ ਵੀਹ ਪੱਚੀ ਬਾਅਦ ਆਈ ਸੀ ਵਾਰੀ।
ਲੇਟ ਹੋ ਪੱਚੀ, ਆਹੋ ਪੱਚੀ ਪੰਜ ਪੱਚੀ ਤੇ ਤੁਰਨੀ।
ਪੰਜ ਪੰਜ ਮੂਰੇ ਹੋਰ ਆ ਗਈ ਦੀਆਂ।
ਅੱਛਾ
ਹਾਂ, ਮੇਰੀ ਗੱਲ ਸੁਣ, ਮੈਂ ਕਹਿੰਦਾ ਇਹਨੂੰ ਇੰਨੇ ਇੰਨੇ ਕੁ ਪਾੜ ਦੇਵਾਂ ਫਾਲੇ।
ਹਾਂ, ਪੁੱਛੂ ਨੂੰ ਕਿਆ ਕਹਿੰਦਾ, ਉਹਨੂੰ ਬੁਲਾ ਲਾ ਉਰੇ ਨੂੰ।
ਉਹ ਤਾਂ ਨਾ ਕਰਦਾ, ਪਰ ਮੈਨੂੰ ਲੱਗਦਾ ਲੀਹਾਂ ਜੀ ਪਈਆਂ ਵੀ ਇੰਨੇ ਇੰਨੇ ਮਾਰ ਦਈਏ ਹਨਾ।
ਵਧੀਆ ਹੈ, ਭਰਦੀ ਹੈ। ਹਾਂ,
ਉਹ ਐ ਚਾਹੁੰਦਾ ਵੀ ਕਿਤੇ ਹੇਠਾਂ ਦੇ ਉਹ ਨਾ ਨਿਕਲ ਜਵੇ ਜੁੰਡੇ।
ਉਹ ਨਹੀਂ ਨਿਕਲਦੇ, ਉਹ ਨਹੀਂ ਨਿਕਲਦੇ।
ਕੱਲ ਨੂੰ ਉਹਨੂੰ ਹਲਾਂ ਨਾਲ ਪਾੜ ਕੇ ਫੇਰ ਉਹ ਕਰਾਂ ਲੂਟਾ ਵੀਟਰ ਫੇਰਾਂ।
ਹਾਂ, ਆਪੇ ਜੇ ਗੰਨਾ ਹੀ ਬੀਜਣਾ ਫਿਰ ਇਹਨਾਂ ਫਾਲਿਆਂ ਨਾਲ ਪਾ ਕੇ ਇਹਨੂੰ ਰੂਟਾ ਵੀ ਮੈਂ ਗੰਨਾ ਬਜਾ ਦੇ, ਬੀਜ ਲਾ ਤੇ ਘੜਨਾ।
ਹਾਂ ਹਾਂ, ਬੀਜ ਤਾਂ ਘਟਦੇ ਆ, ਬੀਜ ਤਾਂ ਉਹਨੇ ਕੱਲ ਨੂੰ ਦੁਪਹਿਰ ਤੱਕ ਹੁਣ ਤੇ ਹੁਣੇ ਕਰ ਦੇਣਾ ਦਸ ਕੁ ਵਜੇ ਹੈ।
ਬਸ ਫਿਰ, ਬਸ ਫਿਰ
ਹੁਣ ਮੈਨੂੰ ਐਂ ਦੱਸ ਤੇ ਹੁਣ ਲੇਜ਼ਰ ਮਾਰੇ ਪਰ ਕੁਛ ਪਾਵਾਂ?
ਹੁਣ ਕਿਆ ਪਾਉਣਾ ਯਾਰ, ਡਾਇਆ ਹੇੜ ਤੂੰ।
ਹਾਂ, ਸੁਪਰ ਸਾ ਪਰ ਹੇਠਾਂ ਮਿੱਟੀ ਦੂਈ ਹੋਈ ਵੀ ਸੁਪਰ ਪਟਾਸ ਡਾਇਆ ਤਾਂ ਉਹ 'ਚ ਪਾਉਂਗਾ ਸਾਈਡ ਕੱਢ ਕੇ।
ਹੁਣ ਕਿਆ, ਹੁਣ ਕਿਆ ਪਾਉਣਾ ਕਿਆ? ਸੋਫਰ ਪਾ ਦੇ, ਡਾਇਆ ਡਾਇਆ ਪਾ ਦੇ। ਹਾਂ,
ਹੁਣ ਪਹਿਲਾਂ ਲੇਜ਼ਰ ਵਿੱਚ ਬਾਈ ਤੇ ਪਹਿਲਾਂ।
ਹੁਣ ਕਿਆ ਲੋੜ ਤੈਨੂੰ? ਜੰਮੇ ਤੇ ਪਾਏ ਦਾ ਫਾਇਦਾ ਹੈ, ਪਹਿਲਾਂ ਪਾਏ ਦਾ ਕੋਈ ਫਾਇਦਾ ਹੀ ਨਹੀਂ।
ਹਾਂ,
ਹੋਰ ਕਿਆ,
ਸੁਪਰ ਤਾਂ ਗੇਰ ਦਵਾਂ ਮੜੀ ਜੀ,
ਸੋਫਰ ਗੇਰ ਲਈ ਪਈ ਹੈ।
ਦੋ ਥੈਲੇ ਪਏ ਉਹ ਕਰਾ ਦਿੰਦਾ।
ਪਹਿਲਾਂ ਤੈਨੂੰ ਲੋੜ ਨਹੀਂ ਸੀ ਥੋੜੀ ਬਾਹੀ ਕਰਨੀ ਸੀ ਪੂਰੀ ਤੇ ਟਾਇਰ ਪਲਟਾਉਣ ਦੀ ਲੋੜ ਹੀ ਨਹੀਂ ਸੀ ਸਾਲੀ।
ਕਿਵੇਂ? ਉਹ ਬੱਸ ਜਗਦੀਪ ਆ ਗਿਆ, ਕਹਿੰਦਾ ਪਲਟਾ ਦੇ, ਕਹਿੰਦਾ ਇਹ ਵੀ ਕਹੀ ਗਿਆ, ਕਹਿੰਦਾ ਲੇਜ਼ਰ ਦੇ ਵਿੱਚ ਫਸਣਾ, ਕਹਿੰਦਾ ਪਲਟਾ ਕੇ ਹੇਠਾਂ ਦੱਬ ਦੇ।
ਲੈ ਜਗਦੀਪ ਆ ਗਿਆ। ਕੌਣ? ਲੈ ਤੇਰੇ ਤਾਂ ਫਸੇ ਨਹੀਂ
ਪਤਾ ਨਹੀਂ ਮੈਨੂੰ ਤਾਂ ਇਹਨੇ ਕਿਹਾ, ਕਹਿੰਦਾ ਪਲਟਾ ਦੇ, ਕਹਿੰਦਾ ਲੇਜ਼ਰ 'ਚ ਫਸੀ ਜਾਣੇ, ਕਹਿੰਦਾ ਬਰਾਬਰ ਨਹੀਂ ਹੋਣੇ।
ਲੈ
ਤਾਂ ਮੈਂ ਉਹ ਕਰਿਆ, ਮੈਂ ਚੱਲ ਫਾਇਰ ਦਿੰਦਾ।
ਤੇਰੇ ਬਾਹਰ ਤੇਰੇ ਸਾਰੇ ਝੁੰਡੇ ਬੜੇ ਤੇ ਪੰਗਾ ਹਟਾ। ਤੇਰੇ ਇੱਥੇ ਪਾਣੀ ਖੜਦਾ ਨਾ ਗੰਨੇ 'ਚ, ਤੇਰੇ ਝੁੰਡੇ ਬੜੇ ਬੜੇ ਹੋਏ ਵੇ ਤੇ।
ਹਾਂ, ਬੜੇ ਤੇ ਇਹ ਕਹਿੰਦਾ ਤੂੰ ਪਲਟਾ ਦੇ, ਮੈਂ ਚੱਲ ਕਹਿੰਦਾ ਪੰਗਾ ਲੈ ਲਿਆ ਪਲਟਾ ਕੇ,
ਹਾਂ, ਹੋਰ ਨਾਲੇ ਲੇਟ ਹੋ ਗਿਆ ਕੰਮ। ਸਾਈਡਾਂ ਉੱਚੀਆਂ ਹੋ ਗਿਆ ਕਿਤੇ ਦੇਖ ਉਹਦੇ, ਪਤਾ ਨਹੀਂ ਕਿੱਧਰ ਨੂੰ ਮਾਰਿਆ ਉਹਦੇ, ਡੂੰਗਾ ਕਰੀ ਵੀ ਸਿਰੇ ਤੈਂ ਸਾਲੀ ਗਾਲ ਕਿੱਧਰ ਨੂੰ ਮਾਰਿਆ, ਕਿੱਧਰ ਨੂੰ ਮਾਰੀ।
ਬਹੁਤ ਲੇਟ ਗਿਆ।
ਸਿੰਮਿਆ ਮਾਰਦਾ ਜਮਾ ਨਹੀਂ ਦੇਖ ਦਿੰਦੇ ਪਾਉਂਦਾ ਉਹਦਾ
ਉਹ ਵੀਰੇ ਮੈਨੂੰ ਨਾ ਉਹ ਨਹੀਂ ਕਰਨ ਦਿੱਤਾ ਉਹਨੇ, ਕਹਿੰਦਾ ਪਲਟਾ ਨਾ ਬਾ, ਇੱਕ ਸਾਈਡ ਨੂੰ ਮਾਰੀ ਜਾ ਘੁਮਾ ਕੇ ਚਾਰੇ ਪਾਸੇ। ਜਗਦੀਪ ਕਹਿੰਦਾ ਗੱਬੇ ਖਾਲ ਪੈ ਗਈ।
ਵੀ ਗੱਭਾ ਡੂੰਗਾ ਹੋ ਗਿਆ। ਕਦੇ ਵੀ ਮਾਰਨਾ ਇੱਕ ਸਾਈਡ ਤੇ ਲਾ ਲਓ ਇਹਨੂੰ, ਕਦੇ ਵੀ ਮਾਰਨਾ।
ਮੈਨੂੰ ਮੈਂ ਤੈਨੂੰ ਦੱਸਦਾ, ਮੈਂ ਇੱਕ ਨਹੀਂ ਕਰਨ ਲੱਗਿਆ ਇਹਦਾ ਨਾ ਇੱਕ ਪੱਥਾ ਤਾਂ ਘਸਿਆ ਵਾ, ਇੱਕ ਹੈਗਾ ਤਾਂ ਵੱਧ, ਸਮਝ ਗਿਆ।
ਹੂੰ ਹੂੰ
ਉਹ ਫਿਰ ਮਤਲਬ ਕਿ ਉਹ ਉਨਾ ਨਹੀਂ ਲੱਗ ਰਿਹਾ ਤਾ ਦੂਏ ਪਾਸੇ ਤੇ, ਜਿੱਧਰ ਤੇ ਵੱਧ ਲੱਗ ਰਿਹਾ ਤਾਂ ਘੁਮਾਇਆ ਵਾ ਤਾਂ ਉਹਨਾਂ ਨੇ, ਉਹ ਫਿਰ ਮੈਂ ਪੱਟੇ ਨਹੀਂ ਰਿਹਾ ਤਾਂ ਉੱਧਰ ਦੇ ਦੂਏ ਪਾਸੇ ਤੇ ਉਹਦੀ ਮੂਹਰੇ ਫਾਲੀ ਹੋਣੀ ਦੀ ਉਹ ਆ ਗਿਆ, ਮੰਨ ਲੈ ਪੱਥਾ ਆ ਗਿਆ ਉਹਦਾ ਜਿਹੜਾ ਜਿੱਥੇ ਚੜਾਈ ਹੁੰਦੇ ਆ, ਫਾਲੀ ਘਸ ਗਈ, ਉਹ ਹੇਠਾਂ ਨਹੀਂ ਜਾ ਰਿਹਾ ਤਾ।
ਅੱਛਾ ਹੂੰ ਹੂੰ ਆਹੋ, ਫਾਲਾ ਫਾਲੀ ਘਸ ਗਈ। ਹੂੰ ਹੂੰ
ਮੈਂ ਇਹਨੇ ਚੱਕਰ ਆ ਪਿਆ ਤਾਂ ਇੱਕ ਸਾਈਡ ਨੂੰ ਮਾਰਨਾ ਪਿਆ ਫਿਰ।
ਆ ਪੀ ਲੋ ਹੁਣ ਜਿਹੜਾ ਲਿਆਂਦਾ।
ਉਹ ਆ ਜਾ ਪੀਲਾ,
ਓਏ ਆ ਜਾ, ਪੀ ਲੈ। ਹਾਂ,
ਚੱਕਰ ਦਾ ਮੇਨ ਤਾਂ ਇਹ ਪਿਆ ਫਾਲੀ ਦਾ।
ਆ ਜਾ।
ਮੈਂ ਉਹਨੂੰ ਕਿਹਾ ਮੈਂ ਬਦਲ ਦੇ ਇਹਦਾ ਫਾਲਾ ਫਰਾ ਜਾ ਘੜ ਘਸ ਜਾਣਾ, ਫਿਰ ਕਿਆ ਫਾਇਦਾ ਹੈ ਕਿ ਨਹੀਂ।
ਹੂੰ ਕਿੰਨਾ
ਮਾਰ ਦਿੰਦਾ ਮੈਂ ਕਹਿੰਦਾ ਮੜਾ ਮੜਾ ਇੱਕਣਾ ਪੋਲੇ ਪੋਲੇ ਜੇ।
ਮਾਰ ਦੇ, ਮਾਰ ਦੇ।
ਓਰੇ ਆ ਜਾ,
ਇਹ ਨਹੀਂ ਛੱਡਦੇ ਉਰੇ ਟਰੇਲਾ ਖੜਾਇਆ
ਹੋਰ ਕਿਆ ਮੈਨੂੰ ਲਿਆਉਣਾ ਹੀ ਪੈਣਾ ਚੱਲ, ਪਤਾ ਨਹੀਂ ਦੇਖਣਾ ਪੈਣਾ, ਖੁਸ਼ਦੀਪ ਲਿਆਊਗਾ ਮੈਨੂੰ।
ਨਾ ਖੇਤ ਮਾ ਚੱਲ ਜਾਊਗਾ ਟਰੇਲਾ ਕਹਾਂ ਹੈ।
ਮੈਂ ਨਹੀਂ ਤੇ ਬੜੇ ਨੂੰ ਪਾਉਣੇ ਦੇ ਹਾਲ। ਫੇਰ ਕਹਿੰਦਾ ਟਰਾਲਾ ਖੜਾ ਉੱਤੇ, ਫਿਰ ਟਰਾਲਾ ਮੰਗਾਉਂਦੇ। ਮੈਂ ਚੱਲ ਫਿਰ ਤਾਂ ਇਹਨੂੰ ਪਾਇਆ, ਮੈਂ ਕਿੱਥੇ ਹੁੱਕਾ ਹੱਕ ਬਦਲਾਉਂਦਾ ਫਿਰੀ ਜਾਊਂਗਾ, ਹੈ ਕਿ ਨਹੀਂ।
ਹੂੰ
ਸਾਈਡ ਪਰ ਤਾਂ ਬਹੁਤ ਉੱਚੀ ਆ
ਬਹੁਤ ਉੱਚੀ ਹੈ ਸਾਈਡ। ਆਹ ਸਾਈਡ ਦੇ ਕਿੱਥੇ ਪਈ ਹੈ, ਦਿਖਦੀ ਹੈ?
ਮਿੱਟੀ, ਫੇਰ ਇੱਕਣਾ ਹੀ ਗਈ ਨਾ ਪਹਿਲੀ ਸਾਈਡ।
ਫਿਰ ਉਹੀ ਗੱਲ ਹੈ, ਹੁਣ ਆਹ ਦੇਖ ਲੈ ਕਿੰਨੀ ਉੱਚੀ ਹੈ। ਉਹ ਗੱਬਾ ਸਾਲਾ ਕਿੰਨਾ ਨੀਵਾਂ ਹੋ ਗਿਆ, ਤਾਂ ਖੇਤ ਸਾਰੇ ਹਿਲਾਤਾ ਸਾਲਾ।
ਤੇ ਤਾਂ ਨਾ ਮੈਂ ਕਹਿ ਵੀ ਰਿਹਾ ਤਾਂ ਮੈਂ ਇੱਕ ਐ ਘੁਮਾ ਘੁਮਾ ਕੇ ਮਾਰ ਲੈਂਦੇ, ਉਹ ਉਹੀ ਸਾਈਡ ਇੱਕ ਸਾਈਡ ਉੱਚੀ ਹੋਣੀ ਸੀ ਸਿਰਫ, ਨੀਵੀਂ ਇੱਕ ਸਾਈਡ ਹੋਣੀ ਸੀ, ਹੈਨਾ।
ਹਾਂ ਬਸ ਬਸ।
ਇਹ ਲਾਸਟ ਤੇ ਇੱਧਰ ਹੋ ਜਾਣਾ।
ਹੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚੱਕ ਉਹਨੂੰ ਵੀ ਬੁਲਾ ਯਾਰ ਮਾੜਾ ਜਿਹਾ, ਜਾਂ ਫਿਰ ਉਹਨੂੰ ਫੜਾ ਦੇ।
ਸਤਿ ਸ਼੍ਰੀ ਅਕਾਲ ਜੀ। ਕੀ ਹੈ ਜੀ? ਮੰਡੀ ਆ ਜਾਣਾ ਉਹਨੇ ਸਾਲਾ, ਦੇਖਦੇ ਹੀ ਨਹੀਂ ਹੈ ਉਹ ਆ ਬੰਦਾ ਇਹ। ਹਾਂ
ਗੇਰ ਛੋਟਾ ਲਾਇਆ ਵਾ, ਘੰਟੇ ਬਣਾ ਰਿਹਾ ਇਹ।
ਹਾਂ ਘੰਟੇ ਬਣਾ ਰਿਹਾ, ਦੇਖ ਲੈ ਤੁਰਦਾ ਕਿੱਦਾਂ ਟਰੈਕਟਰ ਇੰਨਾ।
ਨਾ
ਹੈਂ
ਆਹੀ ਤੁਰਦਾ ਹਾਂ ਖੁਦ ਪਰ
ਹੂੰ ਤੁਰੂਗਾ ਕਿਆ, ਜਦ ਹੁਣ ਦੂਈ ਤੀਈ ਵਾਰ ਵੱਜਣਾ ਜਾਂ ਪੱਧਰਾ ਹੋ ਗਿਆ ਤਾਂ ਤੁਰਨਾ ਇਹਨੇ। ਥੱਕ ਰਾਹ ਨਾਲ ਟਾਇਰ ਤਾਂ ਉੱਪਰ ਚੱਕ ਜਾਂਦੇ ਉਹਦੇ ਫੇਰ।
ਸਹੀ ਗੱਲ। ਗੱਬੇ ਨਹੀਂ ਮੈਂ ਤਾਂ ਇਹਦਾ, ਮੈਂ ਹਲੇ ਭਰਤਿਆ, ਮੈਂ ਸੁਹਾਗਾ ਛੱਡੀ ਗਿਆ ਉੱਥੇ।
ਹਾਂ ਲੈ ਐਂ ਚੱਲਣਾ ਫਿਰ ਇਹਨੇ।
ਹਾਂ ਉਹੀ ਜਦ ਦਫ ਹੋ ਕਰਦਾ ਉੱਥੇ।
ਹੁਣ ਸਾਈਡ ਉੱਚੀ ਆ ਥੋੜੀ, ਸਾਈਡਾਂ ਉੱਚੀ ਐ ਦੀ ਦੇਖੀ ਤਾਂ ਆਹ ਸਾਈਡ ਦਾ ਇਹਦਾ ਉੱਥੇ ਯਾਰ ਇੱਥੇ ਤਾਂ ਅੱਧਾ ਫੁੱਟ ਦਾ ਫਰਕ ਹੈ ਸਾਲਾ।
ਇੱਧਰ ਤਾਂ ਮੈਂ ਇੰਨਾ ਮਾਰਿਆ ਨਹੀਂ, ਉਹਦੇ ਨਾਲ ਇਹਦਾ ਫਰਕ ਬਹੁਤ ਹੈ ਖੇਤ।
ਹੂੰ
ਇਹ ਮੈਂ ਦੂਏ ਪਾਸੇ ਨੂੰ ਮੰਨ ਲਾ ਵੀ ਇਹ ਘੱਟ ਵਿੱਚ ਵੱਜਿਆ ਵਾ, ਉਹ ਤਾਂ ਬਹੁਤ ਡੂੰਘਾ ਕਰਿਆ ਵਾ। ਉਹਦੀ ਤਾਂ ਪਟਾਈ ਬਹੁਤ ਕਰੀ ਫਿਰ ਮੈਂ ਮੈਂ ਕਿਹਾ ਲੈ ਫਿਰ ਹੁਣ ਚੱਲਣ ਦੇ ਆ। ਉਰੇ ਮੈਂ
ਉੱਚਾ ਹੀ ਕਰ ਦੂੰਗਾ ਵੀ ਫੁੱਟ ਫੁੱਟ ਉੱਚਾ ਹੀ ਉੱਚਾ ਹੀ ਕਰ ਦੂੰਗਾ ਫੁੱਟ ਫੁੱਟ।
ਉਰੇ ਹਾਂ ਸੱਚੀ ਗੱਲ ਹੈ, ਬਰਾਬਰ ਲਿਆਤੀ ਮੈਂ ਇਹਦੇ ਮਿੱਟੀ ਚ ਤੈਂ ਕਰ ਦਿੰਦੇ ਖੇਤ ਸਾਰੇ ਉਧਰ ਦਰਸ਼ਨ ਵਾਲੇ ਖੇਤ ਦੇ ਬਰਾਬਰ ਮੈਂ ਪਾਣੀ ਟੁੱਟਣੇ ਦੇ ਹਟਾਵਾਂ।
ਹੈਂ ਨਾ ਬੱਜੇ ਦਾ ਥੋੜਾ ਜਿਹਾ ਝੂਡਾ ਝਾੜਾ ਨਹੀਂ ਨਿਕਲਿਆ ਥੋੜਾ ਉਹਦੇ ਤੇ।
ਮੈਂ ਤਾਂ ਬਾਲੇ ਬਹੁਤ ਡੂੰਘੇ ਤਾਰੇ ਵੇ ਤੇ।
ਲੈ ਉਹਦੇ ਆਪ ਦੇਖ ਤਾਂ ਕਿਹੜਾ ਭਰਦਾ ਸਾਲਾ, ਦੇਖਤਾ ਲੈ ਕਿਹੜਾ ਲੈ ਚੱਕ ਹੋਵੇ ਟਾਇਰ ਲੈ ਲੈ
ਹਾਂ ਪੂਰੇ ਉਹਦੇ ਤਾਂ ਹੀ ਜੋਰ ਫਿਰ ਉੱਥੇ ਉਹ ਕਰ ਲੈਂਦਾ, ਉਹ ਸਲੋ ਭਰਿਆ ਵਾ ਬਹੁਤ ਹੈ।
ਹੋਰ
ਫੇਰ ਮਿੱਟੀ ਉੱਧਰ ਤਾਂ ਜਾਣੀ ਤੇ ਯਾਰ ਗੇੜਾ ਪੁੱਕੇ ਦੋ ਆਏ ਪਤਾ ਸਾਰੇ ਬਾਹਰੇ, ਪਹਿਲੇ ਗੇੜੇ ਨੂੰ ਫਿਰ ਬਾਹਰੇ ਮਾਰ ਦਿੰਦਾ ਮਿੱਟੀ ਉਹ, ਹੈ ਕਿ ਨਹੀਂ?
ਹੂੰ ਲੈ ਟਾਇਰ ਸਾਲੇ ਚਾਈ ਚੱਕੀ ਫਿਰਦਾ ਤੇਰਾ ਯਾਰ, ਦੇਖ ਲੈ ਮਾੜਾ ਟਰੈਕਟਰ ਤੁਰ ਪੂਗਾ ਟਾਇਰ ਚੱਕ ਕੇ।
ਇਹਦਾ ਇਹਦਾ ਹਾਈ ਫੋਰ ਵੀਲ ਕਰਕੇ ਤੁਰਦਾ ਏ।
ਤਾਂ ਤੁਰਦਾ ਤਾਂ ਤੁਰਦਾ ਨਹੀਂ ਤੁਰ ਪੂਗਾ।
ਖੁਦ ਹੀ ਪੀ ਲਿਆ, ਹੋਰ ਪੀ ਲਿਆ ਵੀਰੇ, ਬਿਮਾਰ ਹੈ?
ਬਿਮਾਰ ਕਾਹਨੂੰ ਮੈਂ ਆ ਤਾਂ ਹਵਾ ਨਾਲ ਬਿਮਾਰ ਕਰੇ ਵੀ ਨਾ, ਹਵਾ ਚੱਲਦੀ ਦੱਖਣ ਚੱਲਿਆ ਅੱਗ ਲੱਗੀ ਪਈ ਸਾਲੀ।
ਹਾਂ ਉਹ ਬਾਈ ਅੱਜ ਸੱਚੀ ਗੱਲ ਹੈ, ਮਿੱਲ ਚ ਵੀ ਨਾ ਦੋ ਤਿੰਨ ਮੈਂ ਲੀਟਰ ਵਾਲੀ ਬੋਤਲ ਫਸਾਈ ਵੀ ਉਹਦੇ ਚ, ਤਿੰਨ ਬੋਤਲਾਂ ਲੀਟਰ ਵਾਲਾ ਪਾਣੀ ਪੀ ਗਿਆ ਮੈਂ ਉੱਥੀ ਉੱਥੀ।
ਹੈ ਠੀਕ ਆ ਫੇਰ
ਅੱਜ ਫਰਕ ਹੈਗਾ, ਬੱਦਲ ਦਾ ਵੀ ਕਰਤਿਆ ਤਾਂ ਹੁਣ ਤਾਂ ਇਹਨੇ ਇੱਕਣਾ ਹੀ ਕੱਢੀ ਜਾਣਾ ਹੁਣ ਤਾਂ ਇਹਨੇ।
ਬੱਦਲ ਜਿਹਾ ਨਿਕਲਦਾ ਬਾ ਹੁਣ ਇੱਕ ਨਹੀਂ ਕੱਢਣੇ ਇਹਨੇ।
ਹੂੰ ਕਣਕਾਂ ਖੜਾਤੀਆਂ ਬਾਈ, ਕਿਆ ਚੱਕਰ ਹੈ?
ਕਣਕ ਠੰਡ ਨਾ ਖੜਾਈ ਜਿਹੜੀ ਯਾਰ, ਥੋੜੀ ਠੰਡ ਪਈ ਯਾਰ ਬੰਦੇ ਨੇ।
ਇੱਕ ਮੇਰੀ ਗੱਲ ਸੁਣ ਲੈ, ਆਹ ਕਣਕ ਨੂੰ ਮੈਂ ਪਾਣੀ ਨਹੀਂ ਲਾਇਆ।
ਹਾਂ ਹਾਂ
ਮੈਨੂੰ ਇਹ ਕਹੀ ਗਿਆ ਪੰਮੀ ਬਾਈ ਲਾ ਦੇ ਪਾਣੀ, ਕਹਿੰਦਾ ਸੁੱਕ ਜਾਣੀ ਹੈ ਸੁੱਕ ਜਾਣੀ, ਇਹਨੂੰ ਪਾਣੀ ਨਹੀਂ ਲਾਇਆ ਮੈਂ, ਦੇਖ ਲੈ ਪਾਣੀ ਨਹੀਂ ਲਾਇਆ ਮੈਂ ਇਹ ਕਣਕ ਨੂੰ।
ਇਹ ਕਣਕ ਦਾ ਦਾਣਾ ਦੇਖੀ ਪਹਿਲਾਂ ਲੱਗਣਾ ਤਾਂ ਪਾਣੀ 'ਚ ਲੱਗਣਾ ਤਾਂ ਜਦ ਦਸ ਤਰੀਕ ਤੋਂ
ਪਹਿਲੇ ਪਾਣੀ ਨੂੰ ਲੱਗ ਲਿਆ ਬਸ, ਉਹਦੇ ਬਾਅਦ ਮੈਂ ਪਾਣੀ ਨਹੀਂ ਲਾਇਆ।
ਦਸ ਤਰੀਕ ਦੇ ਬਾਅਦ ਪਾਣੀ ਖਤਰੇ ਵਾਲੀ ਕੰਮ ਹੈ।
ਪੰਗਾ ਲੈ ਲਿਆ ਨਾ ਮੈਂ ਉੱਧਰ ਇੱਕ ਜਗ੍ਹਾ ਮੰਡ 'ਚ,
ਬਸ ਫਿਰ
ਉਹ ਲੱਗ ਗਿਆ ਤਿੰਨ ਕੁ ਕਿੱਲਿਆਂ ਨੂੰ, ਉਹ ਆ ਜਾ ਗਰਮ ਹੋ ਜਾਣਾ ਕਿਤੇ ਨਹੀਂ, ਦਸ ਮਿੰਟ ਨਹੀਂ ਕੱਟੂੰਗਾ ਤੇਰੇ।
ਉਹ ਪਾਇਆ
ਕਿਉਂ ਬਈ?
ਉਹਦੇ ਹੱਥ ਮਾ ਬਟਨ ਜਦੇ ਮਾਰਨਾ ਹੈ ਨਾ ਕਹਿ ਕਾਲੇ ਯਾਰ, ਉਹਨੇ ਜਦੇ ਬਟਨ ਬੰਦ ਕਰਦਾ, ਤੇਰੇ ਘਾਟੇ ਨਹੀਂ ਬਣਾਉਂਦੇ ਅਸੀਂ।
ਬਣਾ ਲਾ, ਅਸੀਂ ਕਿਹੜਾ ਨਾ ਦੇਣਾ ਨਾ ਲੈਣਾ, ਬਣਾਈ ਜਾ ਘੰਟੇ।
ਘੰਟੇ ਨਹੀਂ ਬਣਾਉਂਦੇ ਹੈਗੇ।
ਹਾਂ, ਨਾ ਅਸੀਂ ਦੇਣੇ ਨਾ ਲੈਣੇ।
ਤੇਰੇ ਟਾਈਮ ਜ਼ਿਆਦਾ ਲੱਗਣਾ ਵਾ, ਤੈਨੂੰ ਮੈਂ ਇੰਨੀ ਗੱਲ ਦੱਸਤੀ। ਨਹੀਂ ਘੰਟੇ ਘੰਟੇ ਦਾ ਕੰਮ ਤਾਂ ਜੇ ਪਟਾਵੀਂ ਤੇ
ਪਤਾ ਚੱਕਰ ਕਿਆ ਤਾ, ਇਹਨੇ ਵੀ ਕਿਹਾ, ਉਹਨੇ ਵੀ ਹੱਥ ਜਗਦੀਪ ਵੀ ਕਹਿੰਦਾ ਘੇਰੇ ਦੋ ਮਾਰ।
ਲੈ
ਮੈਨੂੰ ਪਤਾ ਤਾਂ ਨਾ ਘੇਰੇ ਦੋ ਚ ਚੱਕਰ ਪੈਣਾ ਹੀ ਪੈਣਾ ਦਾ।
ਲੈ ਦੇਖ ਤਾਂ ਕਿਹੜੇ ਹਿਸਾਬ ਨਾਲ ਭਰਦਾ ਮੈਂ, ਦੇਖ ਤਾਂ ਲੈ ਲੈ
ਟਰੈਕਟਰ ਕਿਆ ਹੀ ਬਣਾਊਗਾ
ਫੇਰ ਆ ਯਾਰ ਫੇਰ ਮਿੱਟੀ ਸੁੱਕੀ ਆ, ਨਹੀਂ ਹੁਣਾ ਹੀ ਨਹੀਂ ਤਾਂ ਸਾਲਾ ਤੇਰਾ ਖੇਤ ਸੁੱਕ ਗਿਆ ਜਾਂ ਹੋ।
ਉੱਥੇ ਦਾ। ਮੈਂ ਦਰਸ਼ਨ ਦੇ ਖੇਤ ਤੇ ਉੱਚੀ ਚੱਕ ਦਿੱਤੀ। ਹੂੰ
ਨਹੀਂ ਇਹ ਹੁਣਾ ਹੀ ਨਹੀਂ ਤਾਂ
ਹੂੰ ਆਹ ਗਿੱਲਾ ਏ, ਮਿੱਟੀ ਧੁੱਪਦੀ।
ਆਹ ਤਾਂ ਪਾਣੀ ਪਿਆ ਇਹਨਾਂ ਦਾ ਉਦਣ ਆ, ਇਹਦੇ ਘਰ ਮੱਕੀ ਨੂੰ ਨੀ ਪਾਣੀ ਦਾ ਹਿਸਾਬਾ ਪਿਆ ਆਪਣਾ ਮੋਟਾ। ਆਹ ਹਾਂ
ਮੈਂ ਤੈਨੂੰ ਇੱਕ ਹੋਰ ਦੱਸ ਦਿੰਦਾ, ਇੰਨਾ ਡੂੰਘਾ ਫਾਲੇ ਵੀ ਉਰੇ ਤਾਂ ਹੀ ਗਏ ਹੋਇਆ ਦੂਏ।
ਆਹੋ
ਜੇ ਤੂੰ ਕਹਾ ਨਾ ਵੀ ਮੈਂ ਉਹ ਨਹੀਂ ਹੁੰਦਾ, ਪੁਰਾਣਾ ਬਰਾਬਰ ਹੁੰਦਾ, ਅੱਧੀ ਪਟਾਈ ਵੀ ਨਹੀਂ ਸੀ।
ਆਹੋ ਆ ਸਿੰਮੇ ਨਾ ਦੀ
ਤਾਂ ਸਿੰਗਲ ਕਿੱਥੇ ਖਿੱਚਦਾ, ਤੁਰਦਾ ਹੀ ਨਹੀਂ ਤਾਂ। ਸਿੰਗਲ ਤਾਂ ਮੇਰੇ ਸੋਲਾਂ ਦੇ ਟਾਇਰਾਂ 'ਚ ਨਹੀਂ ਤੁਰਦਾ ਤਾਂ, ਉੱਥੇ ਹੀ ਖੜ ਗਿਆ ਟਰੈਕਟਰ, ਸਲਿੱਪੇ ਮਾਰੀ ਗਿਆ।
ਇਹ ਜਿਆਦੀ ਹਜ਼ੂਰ ਸਾਹਿਬ ਕਹਿੰਦੇ ਕਿੰਨੀ ਕਹਿੰਦੇ ਯਾਦ ਦੇਖਦੇ ਸੀ ਬਟਾਵੇ, ਮੇਰੇ ਤਾਂ ਬੜੇ ਪਸੰਦ ਆਏ ਤੇ ਚਾਲੀ ਹਜ਼ਾਰ ਦੇ ਦੱਸਦੇ ਤੇ ਜਦ ਉਹ ਹੋ ਗਏ, ਮੰਨ ਕੇ ਚੱਲ ਤਿੰਨ ਕੁ ਸਾਲ ਹੋ ਗਏ ਹੁਣ ਜਦ ਗਏ ਤੇ ਸੀ ਉੱਥੇ।
ਹੂੰ ਹੂੰ
ਉਹ ਦੇਖ ਲੈ ਉਹਨਾਂ ਨੂੰ ਇੰਨੇ ਐਡੋਲ ਸਹੀ ਉੱਤੇ ਤਿੰਨ ਬਸ ਨਾ।
ਇਹ ਵੀ ਇੰਨੀ ਕੇ ਜਾਂਦੀ ਆ ਫਾਂਟ ਤਾਂ।
ਉਹ ਨਹੀਂ ਤੈਨੂੰ ਮੈਂ ਬਜਨ ਦੱਸਦਾ ਵੀ ਇੱਕ ਤੇਰਾ ਇੰਨੇ ਕੁ ਤੇ ਬਸ ਤਿੰਨ ਤੇ ਇੰਨੀ ਚ ਪਿੱਛੇ ਨੂੰ ਲਵਾਈ ਨਹੀਂ ਤੇ ਹੈਗੀ, ਪਿੱਛੇ ਨੂੰ ਇੰਨੇ ਹੀ ਤੇ ਬਸ।
ਅੱਛਾ ਅੱਛਾ, ਲੰਬਾਈ ਠੀਕ ਹੈ, ਠੀਕ ਹੈ, ਠੀਕ ਸਮਝ ਗਿਆ। ਠੀਕ ਹੈ, ਠੀਕ ਹੈ।
ਬਾ ਉਹਨੇ ਰੱਸੀ ਡਰਾਈਵਰ ਕੋਲ ਤੂੰ ਆਏ ਮਾਰਨਾ ਝਟਕਾ ਚੱਲ ਦੂਏ ਵਾਲੇ ਜਿਹਨੇ
ਉਹ ਹਾਂ ਹੈਗਾ, ਹਾਂ
ਘੁੰਮਣੇ ਵਾਲੇ, ਉਹ ਬਹੁਤ ਲੋਟ ਹੈ।
ਹੈਗੇ, ਮੈਂ ਦੇਖਿਆ।
ਐਂ ਝਟਕਾ ਮਾਰਨਾ ਜਦ ਤੂੰ ਲਾਓ ਫਸ ਜਾਂਦਾ ਦੂਆ।
ਹਾਂ
ਉਧਰ ਪੱਥਰ ਕਰਕੇ ਚੱਲਦੇ ਹੀ ਉਹ ਹੈ, ਪੱਥਰ ਚ ਬਾਹੀ ਆ ਉੱਥੇ, ਉਹੀ ਚੱਲਣੇ ਆ।
ਹਾਂ।